ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਰਦੂਲਗੜ੍ਹ ਤੋਂ ਬੋਲਦੇ ਹਾਂ। ਜਿਹੜਾ ਅਵਾਰਾ ਪਸ਼ੂਆਂ ਦਾ ਜਿਹੜਾ ਮਸਲਾ, ਉਹਦੇ ਸਬੰਧ ਵਿੱਚ ਅਸੀਂ ਜਿਹੜਾ ਸਰਦੂਲਗੜ੍ਹ ਸ਼ਹਿਰ 'ਚ ਮੀਟਿੰਗ ਰੱਖੀ ਸੀ, ਉਹ ਮੀਟਿੰਗ ਤੋਂ ਬਾਅਦ ਵੀ ਕੋਈ ਹੱਲ ਨਹੀਂ ਹੋ ਸਕਿਆ। ਇਸ ਕਰਕੇ ਰੋਜ਼ ਸਾਨੂੰ ਲੋਕ ਆ ਜਿਹੜੇ ਉਹ ਪੁੱਛਦੇ ਆ ਵੀ ਉਹ ਮੀਟਿੰਗ ਦਾ ਕੀ ਬਣਿਆ। ਇਸ ਦੇ ਸਬੰਧ ਵਿੱਚ ਸਾਡੇ ਜਗਸੀਰ ਸਿੰਘ ਜੱਗੀ ਐਮਸੀ ਆ ਜਿਹੜੇ ਵਾਰਡ ਨੰਬਰ ਅੱਠ ਤੋਂ, ਤੇ ਅੰਮ੍ਰਿਤਪਾਲ ਜੀ ਖੜੇ ਆ ਸਾਡੇ ਕੋਲੇ। ਇਹਨਾਂ ਨੇ ਆਪਦੇ ਵੱਲੋਂ ਵੀ ਫੈਸਲਾ ਲਿਆ ਤੇ ਅਸੀਂ ਇੱਕ ਟੀਮ ਬਣਾ ਕੇ ਇਹ ਫੈਸਲਾ ਕੀਤਾ ਵੀ ਕੱਲ ਨੂੰ ਘੱਗਰ ਪੁਲ ਦੇ ਉੱਤੇ ਸਹੀ ਨੌਂ ਵਜੇ ਅਸੀਂ ਗੁਰਦੁਆਰਾ ਮਾਲ ਸਾਹਿਬ ਆ ਜਿਹੜਾ ਸਰੋਵਰ ਸਾਹਿਬ ਆ, ਉੱਥੋਂ ਅਰਦਾਸ ਕਰਕੇ ਭੁੱਖ ਹੜਤਾਲ ਤੇ ਜਗਸੀਰ ਸਿੰਘ ਜੱਗੀ ਐਮਸੀ ਤੇ ਅੰਮ੍ਰਿਤਪਾਲ ਮੀਰਪੁਰੀਆ, ਇਹ ਦੋਨੇ ਭੁੱਖ ਹੜਤਾਲ ਤੇ ਬੈਠਣਗੇ ਪੁਲ ਤੇ। ਤੇ ਅਸੀਂ ਸੱਜਣਾ ਮਿੱਤਰਾਂ ਨੂੰ ਬੇਨਤੀ ਕਰਦੇ ਹਾਂ ਵੀ ਜਿਹੜੀ ਇਹ ਵੀਡੀਓ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਜਿਹੜੇ ਅਵਾਰਾ ਪਸ਼ੂਆਂ ਦਾ ਹੱਲ ਚਾਹੁੰਦੇ ਆ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਕੱਲ ਨੂੰ ਸਹੀ ਨੌਂ ਵਜੇ ਗੁਰਦੁਆਰਾ ਸਰੋਵਰ ਸਾਹਿਬ ਪਹੁੰਚੋ ਤਾਂ ਕਿ ਆਪਾਂ ਉੱਥੋਂ ਅਰਦਾਸ ਕਰਕੇ ਇਹਨਾਂ ਸੱਜਣਾ ਨੂੰ ਆਪਣਿਆਂ ਨੂੰ ਜਿਹੜਾ ਭੁੱਖ ਹੜਤਾਲ ਤੇ ਬਿਠਾ ਸਕੀਏ। ਤੇ ਨਾਲ ਹੀ ਬੇਨਤੀ ਹੈ ਵੀ ਜਿਹੜਾ ਹੋਰ ਵੀ ਕੋਈ ਸੱਜਣ ਮਿੱਤਰ ਇਹਨਾਂ ਨਾਲ ਸ਼ਾਮਲ ਹੋਣਾ ਚਾਹੁੰਦਾ ਭੁੱਖ ਹੜਤਾਲ ਤੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਉਹਨਾਂ ਨੂੰ ਵੀ ਬੇਨਤੀ ਹੈ ਵੀ ਉਹ ਨੌਂ ਵਜੇ ਗੁਰਦੁਆਰੇ ਆ ਜਾਣ ਤੇ ਉਹ ਵੀ ਇਹਨਾਂ ਦੇ ਨਾਲ ਬੈਠ ਸਕਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ, ਤੇ ਪਹਿਲਾਂ ਫਤਿਹ ਬੁਲਾਉਣੇ ਆਪਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਚੱਲਦੀ ਵੀਡੀਓ 'ਚ ਲਾਈਵ ਦਿਖਾ ਦਿਓ, ਢੱਠਾ ਸਾਹਮਣੇ ਰਾਹ ਰੋਕੀ ਖੜਾ ਮੇਨ ਸੜਕ ਹੀ।
ਉਹ ਦੇਖ ਲਓ,
Tanny ਨਾਲ ਹੀ ਪਤਾ ਲੱਗਿਆ ਨਾ ਵੀ ਲਾਈਵ 'ਚ ਵੀ ਕਾਰਨ ਕੀ ਹੈ।
ਇੱਥੇ ਢੱਠੇ ਪਹਿਲਾਂ ਖਹੀ ਜਾਂਦੇ ਸੀ ਮੋਟਰਸਾਈਕਲਾਂ ਨਾਲ।
ਕੋਈ ਹਵਾ ਅਫਵਾਹਾਂ ਵਾਲੀ ਗੱਲ ਨਹੀਂ ਗੀ।
ਚਲੋ, ਤੁਹਾਨੂੰ ਪਹਿਲਾਂ ਸਾਡੇ ਭਰਾ ਨੇ ਸੁੱਖੇ ਭਾਊ ਨੇ ਦੱਸ ਹੀ ਦਿੱਤੀ ਹੈ ਕਿ ਕੱਲ ਨੂੰ ਅਸੀਂ ਸਾਢੇ ਨੌਂ ਵਜੇ ਸਰੋਵਰ ਸਾਹਿਬ ਗੁਰਦੁਆਰਾ ਸਾਹਿਬ ਤੋਂ ਚੱਲ ਕੇ ਤੇ ਘੱਗਰ ਦੇ ਪੁਲ ਦੇ ਉੱਤੇ ਅਸੀਂ, ਮੈਂ ਤੇ ਮੇਰੇ ਨਾਲ ਮੇਰਾ ਭਰਾ ਜੱਗੀ ਐਮਸੀ ਤੇ ਆ ਸਾਰੀ ਸਾਡੀ ਜਿਹੜੀ ਸਰਦੂਲਗੜ੍ਹ ਦੀ ਸਮੁੱਚੇ ਨੌਜਵਾਨ ਦੋਸਤ, ਸਾਰੇ ਕਲੱਬ ਭਰਾ ਨਾਲ ਜਿੰਨੇ ਵੀ ਸਾਡੇ ਭਰਾ ਆਏ ਆ, ਇਹ ਸਾਰਿਆਂ ਦੇ ਸਹਿਯੋਗ ਦੇ ਨਾਲ ਅਸੀਂ ਕੱਲ ਨੂੰ ਇੱਕ ਅਵਾਰਾ ਪਸ਼ੂਆਂ ਦੇ ਖਿਲਾਫ ਇੱਕ ਸੰਘਰਸ਼ ਵਿੱਢਣ ਜਾ ਰਹੇ ਹਾਂ। ਤੇ ਮੇਰੀ ਹੱਥ ਜੋੜ ਕੇ ਕੱਲੇ ਕੱਲੇ ਪਰਿਵਾਰ ਨੂੰ, ਸਾਰੇ ਹੀ ਸ਼ਹਿਰ ਨਿਵਾਸੀਆਂ ਨੂੰ, ਸਾਰੇ ਹੀ ਕਲੱਬਾਂ ਨੂੰ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਜਿੰਨੇ ਵੀ ਤੁਸੀਂ ਆਪਦੇ, ਕਿਉਂਕਿ ਸਭ ਤੋਂ ਵੱਧ ਸਰਦੂਲਗੜ੍ਹ ਦੇ ਵਿੱਚ ਸਕੂਲ ਪੈਂਦੇ ਆ, ਵੈਨਾਂ ਆਉਂਦੀਆਂ, ਤੁਸੀਂ ਲੋਕ ਮੋਟਰਸਾਈਕਲਾਂ ਤੇ ਆਉਂਦੇ ਹੋ, ਤੇ ਅਸੀਂ ਤਾਂ ਇੱਕ ਤੁਹਾਡੇ ਸਹਿਯੋਗ ਦੇ ਨਾਲ, ਤੁਹਾਡੇ ਆਸ਼ੀਰਵਾਦ ਦੇ ਨਾਲ ਸਰਦੂਲਗੜ੍ਹ ਲੋਕਾਂ ਦੇ, ਸ਼ਹਿਰ ਦੇ ਸਾਰੇ ਬਾਣੀਆਂ ਭਾਈਚਾਰਾ, ਸਿੱਖ ਭਾਈਚਾਰਾ, ਸਾਰੀਆਂ ਕਮਿਊਨਿਟੀਆਂ ਨੂੰ ਨਾਲ ਲੈ ਕੇ ਅਸੀਂ ਤੁਹਾਡੇ ਚਰਨਾਂ 'ਚ ਬੇਨਤੀ ਕਰਦੇ ਹਾਂ ਕਿ ਕੱਲ ਨੂੰ ਸਾਡਾ ਤੁਸੀਂ ਸਾਥ ਦੇਣਾ ਹੈ। ਅਸੀਂ ਕੁਰਬਾਨੀ ਦੇਣ ਲਈ ਬੈਠਣ ਜਾ ਰਹੇ ਹਾਂ ਕੱਲ ਨੂੰ, ਮੈਂ ਤੇ ਮੇਰਾ ਜੱਗੀ ਭਰਾ। ਤੇ ਜੇ ਸਾਡੇ ਨਾਲ ਕੋਈ ਹੋਰ ਭਰਾ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕਿਸੇ ਵੀ ਧਰਮ ਨਾਲ ਭਾਵੇਂ ਉਹ ਸੰਬੰਧ ਰੱਖਦਾ ਹੋਵੇ, ਕੋਈ ਵੀ ਬੰਦਾ ਸਾਡੇ ਨਾਲ ਕੱਲ ਨੂੰ ਭੁੱਖ ਹੜਤਾਲ ਤੇ ਬੈਠ ਸਕਦਾ। ਇਹਦੇ ਵਿੱਚ ਇਹ ਨਹੀਂ ਕਿ ਮੈਂ ਤੇ ਜੱਗੀ ਅਸੀਂ ਬੈਠਾਂਗੇ ਦੋਨੇ ਵੀ, ਅਸੀਂ ਤੀਜਾ ਬੰਦਾ ਨਹੀਂ ਬਿਠਾਉਣਾ। ਕੱਲ ਨੂੰ ਸਾਡੇ ਨਾਲ ਕੋਈ ਵੀ ਆ ਕੇ ਉੱਥੇ ਭੁੱਖ ਹੜਤਾਲ ਦੇ ਉੱਤੇ ਬੈਠ ਸਕਦਾ ਹੈ। ਬਾਕੀ ਆ ਜਿੰਨੇ ਨੌਜਵਾਨ ਖੜੇ ਆ, ਤੁਹਾਨੂੰ ਸਾਰੇ ਦੱਸ ਦੇਣਗੇ ਵੀ ਸਾਡਾ ਪ੍ਰੋਗਰਾਮ ਕੀ ਹੈ। ਇੰਨੀਆਂ ਬੇਨਤੀਆਂ ਦੇ ਨਾਲ ਤੁਹਾਡਾ ਸਾਰੇ ਸ਼ਹਿਰ ਨੂੰ ਮੈਂ ਫੇਰ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਹ ਕੋਈ ਮਸਲਾ ਮੇਰੇ ਪਿੰਡ ਮੀਰਪੁਰ ਖੁਰਦ ਦਾ ਨਹੀਂ, ਇਹ ਕੋਈ ਮਸਲਾ ਇਕੱਲੇ ਸ਼ਹਿਰ ਸਰਦੂਲਗੜ੍ਹ ਦਾ ਨਹੀਂ। ਇਸ ਰੋਡ ਦੇ ਉੱਤੋਂ ਦੀ ਲੱਖਾਂ ਲੋਕ ਟੱਪਦੇ ਆ, ਲੱਖਾਂ ਲੋਕਾਂ ਦੇ ਬੱਚੇ ਇੱਥੇ ਸਕੂਲ ਦੇ ਵਿੱਚ ਪੜ੍ਹਨ ਆਉਂਦੇ ਆ, ਲੱਖਾਂ ਪਰਿਵਾਰ ਇੱਥੋਂ ਦੀ ਆਉਂਦੇ ਆ। ਮੇਰੀ ਬੇਨਤੀ ਆ ਸਾਰਿਆਂ ਨੂੰ ਸੀਸ ਨਿਵਾ ਕੇ ਕਿ ਕੱਲ ਨੂੰ ਇਸ ਮੁਹਿੰਮ ਦੇ ਵਿੱਚ, ਇਸ ਸੰਘਰਸ਼ ਦੇ ਵਿੱਚ ਤੁਸੀਂ ਸਾਡਾ ਸਾਥ ਦਿਓ। ਤੇ ਉਮੀਦ ਵੀ ਹੈ ਮੈਨੂੰ ਸਰਦੂਲਗੜ੍ਹ ਦੇ ਲੋਕ ਬਹੁਤ ਜੁਝਾਰੂ ਲੋਕ ਹੈ ਕਿ ਜ਼ਰੂਰ ਉੱਥੇ ਕੱਲ ਨੂੰ ਸਾਢੇ ਨੌ ਵਜੇ ਘੱਗਰ ਦੇ ਪੁਲ ਤੇ ਪਹੁੰਚਣਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਭਰਾ ਜੱਗੀ, ਤੁਸੀਂ ਵੀ ਦੋ ਸ਼ਬਦ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਬਸ ਇਹੀ ਬੇਨਤੀ ਕਰਨਾ ਚਾਹੁੰਦੇ ਆ ਵੀ ਜਿਹੜਾ ਆਪਣੇ ਅਵਾਰਾ ਪਸ਼ੂਆਂ ਦੇ ਹੱਲ ਵਾਸਤੇ ਅਸੀਂ ਮੀਟਿੰਗ ਕੀਤੀ ਸੀਗੀ, ਲੋਕਾਂ ਨਾਲ ਵਾਅਦਾ ਕੀਤਾ ਸੀ, ਹਰ ਕੋਈ ਇਹੀ ਪੁੱਛਦਾ ਵੀ ਬਾਈ ਉਸ ਦਾ ਕੀ ਬਣਿਆ। ਜਦੋਂ ਵੀ ਕਿਤੇ ਖੜਦੇ ਆ ਦੋ ਬੰਦਿਆਂ 'ਚ, ਉਹੀ ਕਹਿੰਦੇ ਵੀ ਤੁਸੀਂ ਜ਼ਬਾਨ ਫੜਾਈ ਸੀ, ਉਹਦਾ ਹੱਲ ਕੀ ਕੱਢਿਆ? ਪਰ ਸਾਨੂੰ ਉਸ ਦਾ ਕੋਈ ਪ੍ਰੋਪਰ ਹੱਲ ਨਹੀਂ ਮਿਲਿਆ। ਇਸ ਕਰਕੇ ਅਸੀਂ ਕੱਲ ਨੂੰ ਜਿਹੜਾ ਪੁਲ ਤੇ ਬੈਠ ਰਹੇ ਹਾਂ ਭੁੱਖ ਹੜਤਾਲ ਤੇ, ਤੇ ਸਾਰੇ ਸ਼ਹਿਰ ਵਾਸੀਆਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਵੀ ਅਸੀਂ ਪਸ਼ੂ ਅਵਾਰਾ ਪਸ਼ੂਆਂ ਦੇ ਹੱਲ ਲਈ ਤੇ ਬੈਠ ਰਹੇ ਹਾਂ, ਤਾਂ ਤੁਸੀਂ ਵੀ ਸਾਨੂੰ ਸਾਥ ਦਿਓ। ਕੋਈ ਪਾਰਟੀਬਾਜ਼ੀ ਨਹੀਂ ਹੈਗੀ, ਇਹ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕਰ ਰਹੇ ਹਾਂ। ਮੈਂ ਸਾਰੀ ਨਗਰ ਪੰਚਾਇਤ ਨੂੰ ਇਹੀ ਕਹਿਣਾ ਚਾਹੁੰਦਾ ਵੀ ਸਾਰੇ ਆਪਾਂ ਜੇ ਪਹਿਲਾਂ ਮੀਟਿੰਗ ਕਰੀ ਸੀ, ਹੁਣ ਆਪਾਂ ਇਹਦਾ ਰਲ ਕੇ ਇਕੱਠੇ ਹੋ ਕੇ ਇਹਦਾ ਹੱਲ ਕੱਢੀਏ ਤੇ ਜਿਹੜਾ ਇਹਦਾ ਪ੍ਰੋਪਰ ਹੱਲ ਕੀਤਾ ਜਾਵੇ। ਬਸ ਇਹੀ ਕਹਿਣਾ ਚਾਹੁੰਦੇ ਹਾਂ। ਕੱਲ ਨੂੰ ਨੌ ਵਜੇ ਗੁਰੂ ਘਰ 'ਚ ਸਰੋਵਰ ਸਾਹਿਬ ਤੋਂ ਚੱਲਾਂਗੇ ਤੇ ਸਾਢੇ ਨੌ ਵਜੇ ਅਸੀਂ ਪੁਲ ਤੇ, ਘੱਗਰ ਪੁਲ ਤੇ ਬੈਠਾਂਗੇ। ਬਸ ਇਹੀ ਕਹਿਣਾ ਚਾਹੁੰਦਾ ਵੀ ਸਾਰੇ ਭਰਾ ਉਹ ਕਰਨ, ਸਾਥ ਦੇਣ। ਵਾਹਿਗੁਰੂ ਜੀ ਦਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ। ਜਿਵੇਂ ਕਿ ਸਾਰੇ ਭਰਾਵਾਂ ਨੇ ਦੱਸਿਆ ਹੀ ਹੈ ਕਿ ਕੱਲ ਨੂੰ ਆਪਣੇ ਐਮਸੀ ਸਾਹਿਬ ਜੱਫਾ, ਜਗਸੀਰ ਜੱਗੀ ਜੱਫਾ ਤੇ ਆਪਣੇ ਅਮਰ ਮੀਰਪੁਰੀਆ ਦੋਨੇ ਕੱਲ ਨੂੰ ਇਹ ਮਰਨ ਵਰਤ ਕਹਿ ਸਕਦੇ, ਆਪਾਂ ਨੂੰ ਭੁੱਖ ਹੜਤਾਲ ਨਹੀਂ ਕਹਿ ਸਕਦੇ, ਕਿਉਂਕਿ ਇਹਨਾਂ ਨੇ ਇਹ ਫੈਸਲਾ ਲਿਆ ਵੀ ਜਿੰਨਾ ਟਾਈਮ ਤੱਕ ਇਹਦਾ ਪੱਕਾ ਹੱਲ ਨਹੀਂ ਹੁੰਦਾ, ਅਸੀਂ ਭੁੱਖ ਹੜਤਾਲ ਤੇ ਮਰਨ ਵਰਤ ਤੱਕ ਉੱਥੇ ਬੈਠਾਂਗੇ ਤੇ ਆਪਣੇ ਜਿਹੜਾ ਮੇਨ ਰੋਡ ਹੈ ਘੱਗਰ ਪੁਲ ਦਾ, ਉੱਥੇ ਬੈਠਣਗੇ। ਆਪਾਂ ਸਰ ਨੂੰ ਅਪੀਲ ਕਰਦੇ ਹਾਂ ਵੀ ਆਪਾਂ ਉੱਥੇ ਵੱਧ ਤੋਂ ਵੱਧ ਇਹਨਾਂ ਨਾਲ ਬੈਠੀਏ ਤਾਂ ਕਿ ਜਿਹੜਾ ਪ੍ਰਸ਼ਾਸਨ ਨੂੰ ਪਤਾ ਲੱਗ ਸਕੇ, ਉਹ ਇਕੱਠ ਦੇਖ ਕੇ ਇਹਦਾ ਕੋਈ ਨਾ ਕੋਈ ਹੱਲ ਕਰਨ। ਜਿਵੇਂ ਪਹਿਲਾਂ ਮੀਟਿੰਗਾਂ ਹੋਈਆਂ, ਪ੍ਰਸ਼ਾਸਨ ਨਾਲ ਲੋਲੀਪੋਪ ਦੇ ਜਾਂਦਾ ਹੈ। ਪਹਿਲਾਂ ਵੀ ਬਹੁਤ ਵੱਡਾ ਇਕੱਠ ਰੱਖਿਆ ਸੀ, ਸ਼ਹਿਰ ਨੇ ਬਹੁਤ ਸਪੋਰਟ ਕੀਤੀ ਸੀ ਤੇ ਉਮੀਦ ਹੈ ਵੀ ਹੁਣ ਵੀ ਆਈ ਸਪੋਰਟ ਕਰਨਗੇ। ਸਾਰੇ ਭਰਾ ਨਾਲ ਹੈ, ਕੋਈ ਕਿਸੇ ਤੋਂ ਅੱਡ ਨਹੀਂ ਹੈਗਾ। ਆਪਣਾ ਸਾਂਝਾ ਮੁੱਦਾ ਹੈ, ਇਹਨੂੰ ਸਾਂਝੇ ਹੀ ਲੈ ਕੇ ਚੱਲੀਏ ਤੇ ਇਹਦਾ ਆਪਾਂ ਹੱਲ ਕਰੀਏ। ਜਿਵੇਂ ਥੋੜੇ ਦਿਨ ਪਹਿਲਾਂ ਆਪਣੇ ਪੰਜਾਬੀ ਸਿੰਗਰ ਰਾਜਵੀਰ ਜਵੰਦੇ ਵਾਸਤੇ ਲੋਕਾਂ ਨੇ ਕਿੰਨੀਆਂ ਅਰਦਾਸਾਂ ਕੀਤੀਆਂ ਸੀ ਤੇ ਕੱਲਾ ਕੱਲਾ ਮੁੰਡਾ ਸੀ ਆਪਦੇ ਮਾਪਿਓ ਦਾ, ਵਿਚਾਰੇ ਉਹਦੀ ਮੌਤ ਹੋ ਗਈ ਹੈ। ਸਰਦੂਲਗੜ੍ਹ ਵੀ ਆਪਣੇ ਪਟਵਾਰੀ ਸਾਹਿਬ ਦਾ ਬੇਟਾ ਸੀ ਨਵਦੀਪ, ਉਹਦੀ ਵੀ ਡੈਥ ਹੋਈ ਹੈ ਤੇ ਹੋਰ ਵੀ ਬਹੁਤ ਅਜਿਹੀਆਂ ਮੌਤਾਂ ਹੋਈਆਂ ਨੇ ਚੜ੍ਹਦੀ ਉਮਰੇ, ਜਿਨ੍ਹਾਂ ਦਾ ਆਪਾਂ ਕਹਿ ਹੀ ਨਹੀਂ ਸਕਦੇ ਹਨਾ, ਉਹ ਕਦੇ ਘਾਟਾ ਨਹੀਂ ਪੂਰਾ ਹੋ ਸਕਦਾ। ਪਰ ਜੇ ਆਪਾਂ ਨਹੀਂ ਤੁਰਾਂਗੇ ਤਾਂ ਆਪਾਂ ਦੇਖਾਂਗੇ ਹੋਰ ਤੁਰੂਗਾ ਤਾਂ ਕੋਈ ਨਹੀਂ ਤੁਰਦਾ। ਪਹਿਲ ਆਪ ਤੋਂ ਕਰਨੀ ਪੈਂਦੀ ਹੈ। ਮੈਂ ਇਹਨਾਂ ਨੂੰ ਬਹੁਤ ਇਹਨਾਂ ਦੀ ਵੱਡੀ ਗੱਲ ਸਮਝਦਾ ਜਿਹੜੇ ਆਪ ਇਸ ਮਰਨ ਵਰਤ ਤੇ ਬੈਠ ਰਹੇ ਹੈ। ਜੇਕਰ ਇਸ ਮਰਨ ਵਰਤ ਦੇ ਦੌਰਾਨ ਕੋਈ ਵੀ ਪ੍ਰੋਬਲਮ ਇਹਨਾਂ ਨੂੰ ਆਉਂਦੀ ਹੈ, ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੈ। ਅਸੀਂ ਵਾਰ-ਵਾਰ ਪ੍ਰਸ਼ਾਸਨ ਨੂੰ ਐਪਲੀਕੇਸ਼ਨਾਂ ਦੇ ਚੁੱਕੇ ਹਾਂ, ਦਰਖਾਸਤਾਂ ਦੇ ਚੁੱਕੇ ਹਾਂ, ਲਾਈਵ ਤੇ ਬੇਨਤੀਆਂ ਕਰ ਚੁੱਕੇ ਹਾਂ, ਪਰ ਉਹ ਸਿਰਫ ਇੱਕ ਫੇਸਬੁੱਕ ਦੇ ਸਟੇਟਸ ਸਮਝ ਕੇ ਆਪਦੇ ਘਰੇ ਵੜ ਜਾਂਦੇ ਆ, ਕਿਉਂਕਿ ਵੱਡੇ ਲੋਕ ਹੁੰਦੇ ਨੇ, ਗੱਡੀਆਂ ਤੇ ਜਾਂਦੇ ਨੇ, ਜਿਹੜੇ ਆਮ ਲੋਕ ਹੈ ਭਰਾ ਮੋਟਰਸਾਈਕਲ ਜਾਂਦੇ ਨੇ, ਦੁਕਾਨਦਾਰਾਂ ਨੂੰ ਇਹਨਾਂ ਨੂੰ ਪ੍ਰੋਬਲਮ ਆਉਂਦੀਆਂ ਨੇ।
ਤਾਂ ਸਾਡੀ ਇੱਥੇ ਇਹੀ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਸਵੇਰੇ ਅਸੀਂ ਉੱਥੇ ਬੈਠਣਾ ਹੈ ਤੇ ਜੇਕਰ ਕੋਈ ਵੀ ਘਟਨਾ ਵਾਪਰਦੀ ਹੈ, ਉਹਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਊਗੀ। ਤੇ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸੋ ਜਿਸ ਤਰ੍ਹਾਂ ਸਾਰੇ ਵੀਰਾਂ ਨੂੰ ਪਤਾ ਲੱਗ ਹੀ ਚੁੱਕਿਆ ਹੈਗਾ ਵੀ ਜੋ ਆਪਣੇ ਅਵਾਰਾ ਪਸ਼ੂਆਂ ਸੰਬੰਧੀ ਸਾਰੇ ਪਿੰਡ ਨੇ ਹੱਥ ਖੜੇ ਕਰਕੇ ਹਾਜ਼ਰੀ ਲਵਾਈ ਸੀ, ਸਾਰਿਆਂ ਵਿੱਚ ਰੋਹ ਦਾ ਮਾਹੌਲ ਸੀਗਾ ਤੇ ਸਾਰਿਆਂ ਨੂੰ ਕਾਫੀ ਉਮੀਦਾਂ ਸੀਗੀਆਂ ਤੇ ਉਹ ਉਮੀਦਾਂ ਕਿਤੇ ਨਾ ਕਿਤੇ ਠੰਡੀਆਂ ਪੈ ਰਹੀਆਂ। ਇੱਕ ਆਪਾਂ ਆਪਦੀਆਂ ਲਿਖਤਾਂ ਦੇ ਵਿੱਚ ਹਮੇਸ਼ਾ ਮੈਂ ਬੋਲਦਾ ਰਹਿਣਾ ਵੀ ਸਾਂਝੀ ਗੱਲ ਕਰੋ ਹੱਲ, ਵੀ ਕੋਈ ਇਹ ਕਿਸੇ ਪਾਰਟੀ ਦਾ ਕਿਸੇ ਨਿੱਜੀ ਸਵਾਰਥ ਲਈ ਕੋਈ ਇਕੱਠ ਨਹੀਂ ਹੋ ਰਿਹਾਗਾ। ਸ਼ਹਿਰ ਦੇ ਵਿੱਚ ਜੋ ਦਿੱਕਤਾਂ ਆ ਰਹੀਆਂ ਹੈਗੀਆਂ ਆਪਾਂ ਦੇਖਦੇ ਹਾਂ, ਸਿਰਫ ਆਪਾਂ ਘਰਾਂ ਦੇ ਵਿੱਚ ਸੀਸੀਟੀਵੀ ਕੈਮਰੇ ਲਾ ਕੇ ਸੇਫ ਨਹੀਂ ਗੇ। ਆਪਣੇ ਬੱਚੇ ਇੱਥੋਂ ਸਕੂਲਾਂ ਜਾਣਾਗਾ, ਆਪਣੇ ਮਾਪਿਓ ਨੇ ਦਵਾਈ ਲੈਣ ਲਈ ਆਉਣਾਗਾ, ਆਪਾਂ ਖੁਦ ਇੱਥੇ ਬਾਜ਼ਾਰਾਂ ਚ ਆਉਣਾਗਾ। ਜੋ ਸਾਰਿਆਂ ਤੋਂ ਵੱਡਾ ਖਤਰਾ ਗਾ ਅਵਾਰਾ ਪਸ਼ੂਆਂ ਦਾ ਜੀ। ਵੈਸੇ ਮੁੱਦੇ ਤਾਂ ਬਹੁਤ ਆ, ਜੋ ਮੇਨ ਮੁੱਦਾ ਗਾ ਉਹ ਅਵਾਰਾ ਪਸ਼ੂਆਂ ਦਾ। ਤੇ ਆਪਾਂ ਅਵਾਰਾ ਪਸ਼ੂਆਂ ਲਈ ਜਿਸ ਤਰ੍ਹਾਂ ਆਪਣੇ ਵੀਰ ਆ ਗੁਰੂ ਘਰ ਤੋਂ ਓਟ ਆਸਰਾ ਲੈ ਕੇ ਅਣਮਿੱਥੇ ਸਮੇਂ ਲਈ ਸੰਘਰਸ਼ ਵਿੱਢ ਰਹੇ ਆ, ਪੱਕੇ ਪੁਲ ਦੇ ਉੱਤੇ ਪੱਕੇ ਧਰਨੇ ਲਾਵਾਂਗੇ ਜੀ ਤੇ ਇਸ ਦੇ ਹੱਲ ਵੱਲ ਚੱਲੀਏ। ਤੇ ਸਾਰੇ ਵੀਡੀਓ ਦੇਖਣ ਵਾਲੇ ਵੀਰਾਂ ਨੂੰ ਬੇਨਤੀ ਆ ਵੀ ਸਾਡੇ ਨਾਲ ਆ ਕੇ ਵੱਧ ਤੋਂ ਵੱਧ ਮੋਢੇ ਨਾਲ ਮੋਢਾ ਲਾ ਕੇ ਖੜੋ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।